ਹਾਂ, ਉਹ ਨਾਲ ਦੀ ਨਾਲ ਜਦੋਂ ਕੱਲ ਪਤਾ ਲੱਗਿਆ ਜੀ, ਨਾਲ ਦੀ ਨਾਲ ਡਿਪਟੀ ਕਮਿਸ਼ਨਰ ਨੂੰ ਜਿਹੜੇ ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਬੜੀ ਜਲਦੀ ਉਹ ਵੀ ਕਵਰ ਕਰ
ਤੋਂ ਵੱਧ ਏਕੜ 'ਚ ਪਾਣੀ ਭਰ ਗਿਆ, ਪਨੀਰੀਆਂ ਖਤਮ ਹੋ ਗਈਆਂ।
ਜਦੋਂ ਜਦੋਂ ਪਾੜ ਪਊਗਾ ਨਾ ਜੀ, ਦੇਖੋ ਪਾਣੀ ਤਾਂ ਆਉਣਾ ਖੇਤਾਂ 'ਚ, ਗੱਲ ਨੂੰ ਸਮਝੋ। ਹੁਣ ਇਹ ਵੀ ਨਹੀਂ ਪਤਾ ਲੱਗ ਸਕਦਾ ਹੈਗਾ ਵੀ ਕਦੋਂ ਕਿੱਥੇ ਕੀ ਹੋਊਗਾ, ਇਹ ਤੁਸੀਂ ਐਂਟੀਸਪੇਟ ਬਹੁਤਾ ਨਹੀਂ ਕਰ ਸਕਦੇ। ਪਾੜ ਪੈ ਗਿਆ, ਐਡਮਿਨਿਸਟ੍ਰੇਸ਼ਨ ਵੀ ਔਰ ਨਾਲ ਲੋਕ ਵੀ ਸਾਰੇ ਲੱਗੇ ਹੋਏ ਨੇ, ਬੜੀ ਜਲਦੀ ਕਵਰ ਹੋ ਜਾਊਗਾ।
ਕੋਈ ਨੁਕਸਾਨ ਹੁੰਦਾ ਤਾਂ ਮੁਆਵਜ਼ਾ ਦਿੱਤਾ ਜਾਊ?
ਆਬਵੀਅਸਲੀ ਜੀ। ਹਾਂ, ਉਹ ਨਾਲ ਦੀ ਨਾਲ ਜਦੋਂ ਕੱਲ ਪਤਾ ਲੱਗਿਆ ਜੀ, ਨਾਲ ਦੀ ਨਾਲ ਡਿਪਟੀ ਕਮਿਸ਼ਨਰ ਨੂੰ ਜਿਹੜੇ ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਬੜੀ ਜਲਦੀ ਉਹ ਵੀ ਕਵਰ ਕਰ
ਤੋਂ ਵੱਧ ਏਕੜ 'ਚ ਪਾਣੀ ਭਰ ਗਿਆ, ਪਨੀਰੀਆਂ ਖਤਮ ਹੋ ਗਈਆਂ।
ਜਦੋਂ ਜਦੋਂ ਪਾੜ ਪਊਗਾ ਨਾ ਜੀ, ਦੇਖੋ ਪਾਣੀ ਤਾਂ ਆਉਣਾ ਖੇਤਾਂ 'ਚ, ਗੱਲ ਨੂੰ ਸਮਝੋ। ਹੁਣ ਇਹ ਵੀ ਨਹੀਂ ਪਤਾ ਲੱਗ ਸਕਦਾ ਹੈਗਾ ਵੀ ਕਦੋਂ ਕਿੱਥੇ ਕੀ ਹੋਊਗਾ, ਇਹ ਤੁਸੀਂ ਐਂਟੀਸਪੇਟ ਬਹੁਤਾ ਨਹੀਂ ਕਰ ਸਕਦੇ। ਪਾੜ ਪੈ ਗਿਆ, ਐਡਮਿਨਿਸਟ੍ਰੇਸ਼ਨ ਵੀ ਔਰ ਨਾਲ ਲੋਕ ਵੀ ਸਾਰੇ ਲੱਗੇ ਹੋਏ ਨੇ, ਬੜੀ ਜਲਦੀ ਕਵਰ ਹੋ ਜਾਊਗਾ।
ਕੋਈ ਨੁਕਸਾਨ ਹੁੰਦਾ ਤਾਂ ਮੁਆਵਜ਼ਾ ਦਿੱਤਾ ਜਾਊ?
ਆਬਵੀਅਸਲੀ ਜੀ। ਹਾਂ, ਉਹ ਨਾਲ ਦੀ ਨਾਲ ਜਦੋਂ ਕੱਲ ਪਤਾ ਲੱਗਿਆ ਜੀ, ਨਾਲ ਦੀ ਨਾਲ ਡਿਪਟੀ ਕਮਿਸ਼ਨਰ ਨੂੰ ਜਿਹੜੇ ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਬੜੀ ਜਲਦੀ ਉਹ ਵੀ ਕਵਰ ਕਰ
ਤੋਂ ਵੱਧ ਏਕੜ 'ਚ ਪਾਣੀ ਭਰ ਗਿਆ, ਪਨੀਰੀਆਂ ਖਤਮ ਹੋ ਗਈਆਂ।
ਜਦੋਂ ਜਦੋਂ ਪਾੜ ਪਊਗਾ ਨਾ ਜੀ, ਦੇਖੋ ਪਾਣੀ ਤਾਂ ਆਉਣਾ ਖੇਤਾਂ 'ਚ, ਗੱਲ ਨੂੰ ਸਮਝੋ। ਹੁਣ ਇਹ ਵੀ ਨਹੀਂ ਪਤਾ ਲੱਗ ਸਕਦਾ ਹੈਗਾ ਵੀ ਕਦੋਂ ਕਿੱਥੇ ਕੀ ਹੋਊਗਾ, ਇਹ ਤੁਸੀਂ ਐਂਟੀਸਪੇਟ ਬਹੁਤਾ ਨਹੀਂ ਕਰ ਸਕਦੇ। ਪਾੜ ਪੈ ਗਿਆ, ਐਡਮਿਨਿਸਟ੍ਰੇਸ਼ਨ ਵੀ ਔਰ ਨਾਲ ਲੋਕ ਵੀ ਸਾਰੇ ਲੱਗੇ ਹੋਏ ਨੇ, ਬੜੀ ਜਲਦੀ ਕਵਰ ਹੋ ਜਾਊਗਾ।
ਕੋਈ ਨੁਕਸਾਨ ਹੁੰਦਾ ਤਾਂ ਮੁਆਵਜ਼ਾ ਦਿੱਤਾ ਜਾਊ?
ਆਬਵੀਅਸਲੀ ਜੀ। ਹਾਂ, ਉਹ ਨਾਲ ਦੀ ਨਾਲ ਜਦੋਂ ਕੱਲ ਪਤਾ ਲੱਗਿਆ ਜੀ, ਨਾਲ ਦੀ ਨਾਲ ਡਿਪਟੀ ਕਮਿਸ਼ਨਰ ਨੂੰ ਜਿਹੜੇ ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਬੜੀ ਜਲਦੀ ਉਹ ਵੀ ਕਵਰ ਕਰ
ਤੋਂ ਵੱਧ ਏਕੜ 'ਚ ਪਾਣੀ ਭਰ ਗਿਆ, ਪਨੀਰੀਆਂ ਖਤਮ ਹੋ ਗਈਆਂ।
ਜਦੋਂ ਜਦੋਂ ਪਾੜ ਪਊਗਾ ਨਾ ਜੀ, ਦੇਖੋ ਪਾਣੀ ਤਾਂ ਆਉਣਾ ਖੇਤਾਂ 'ਚ, ਗੱਲ ਨੂੰ ਸਮਝੋ। ਹੁਣ ਇਹ ਵੀ ਨਹੀਂ ਪਤਾ ਲੱਗ ਸਕਦਾ ਹੈਗਾ ਵੀ ਕਦੋਂ ਕਿੱਥੇ ਕੀ ਹੋਊਗਾ, ਇਹ ਤੁਸੀਂ ਐਂਟੀਸਪੇਟ ਬਹੁਤਾ ਨਹੀਂ ਕਰ ਸਕਦੇ। ਪਾੜ ਪੈ ਗਿਆ, ਐਡਮਿਨਿਸਟ੍ਰੇਸ਼ਨ ਵੀ ਔਰ ਨਾਲ ਲੋਕ ਵੀ ਸਾਰੇ ਲੱਗੇ ਹੋਏ ਨੇ, ਬੜੀ ਜਲਦੀ ਕਵਰ ਹੋ ਜਾਊਗਾ।
ਕੋਈ ਨੁਕਸਾਨ ਹੁੰਦਾ ਤਾਂ ਮੁਆਵਜ਼ਾ ਦਿੱਤਾ ਜਾਊ?
ਆਬਵੀਅਸਲੀ ਜੀ।